ਬਹੁਤ ਸੋਹਣਾ ਪ੍ਰੋਗਰਾਮ ਹੈ, ਤੁਹਾਡਾ ਪ੍ਰੋਗਰਾਮ ਸਦਾ ਕਰਾਉਂਦੇ ਰਵਾਂਗੇ ਇਹ, ਔਰ ਤੁਹਾਡਾ ਬਲਾਕ ਲੈਵਲ ਤੇ, ਜ਼ਿਲ੍ਹਾ ਪੱਧਰ ਤੇ, ਡਿਵੀਜ਼ਨ ਪੱਧਰ ਤੇ, ਫਿਰ ਪੰਜਾਬ ਲੈਵਲ ਤੇ ਕਰਵਾਵਾਂਗੇ ਇਹ ਤੁਹਾਡੀਆਂ ਗੇਮਾਂ। ਤੇ ਫਸਟ ਆਈਆਂ ਟੀਮਾਂ ਨੂੰ ਇਨਾਮ ਐਸਐਸਪੀ ਸਾਹਿਬ ਤੇ ਡੀਐਸਪੀ ਬਲਕਾਰ ਸਿੰਘ ਵਰਗੇ ਮਹਿਮਾਨ ਦੇਣਗੇ ਆ ਕੇ। ਮੈਂ ਤਾਂ ਬਹੁਤ ਛੋਟਾ ਮੁਲਾਜ਼ਮ ਹਾਂ, ਬਹੁਤ ਛੋਟਾ ਅਫਸਰ ਹਾਂ। ਸੀਨੀਅਰ ਅਫਸਰ ਆਉਣਗੇ, ਤੁਹਾਨੂੰ ਇਨਾਮ ਦੇ ਕੇ, ਟਰੋਫੀਆਂ ਦੇ ਕੇ ਤੇ ਤੁਹਾਨੂੰ ਸਨਮਾਨਿਤ ਕਰਨਗੇ। ਨੰਬਰ 2 ਤੇ ਤੁਹਾਨੂੰ ਪੁਲਿਸ ਵਿਭਾਗ ਵਿੱਚ ਭਰਤੀ ਕਰਨ ਦਾ ਬਹੁਤ ਸੁਨਹਿਰੀ ਮੌਕਾ ਮਿਲੂਗਾ। ਜਿਹੜੇ ਗੇਮਾਂ ਵਾਲੇ ਆ ਨਾ, ਗੇਮਾਂ ਵਾਲਿਆਂ ਨੂੰ ਹਰ ਕੰਮ 'ਚ ਪਹਿਲ ਮਿਲਦੀ ਹੈ। ਸੋ ਇਸ ਕਰਕੇ ਮੈਂ ਇੱਕ ਬੇਨਤੀ ਕਰੂੰਗਾ ਵੀ ਡਿਸਿਪਲਿਨ ਜ਼ਰੂਰ ਬਣਾ ਕੇ ਰੱਖਣਾ ਅੱਗੇ ਤੋਂ। ਅੱਜ ਤੁਸੀਂ ਥੋੜਾ ਡਿਸਿਪਲਿਨ ਦੀ ਘਾਟ ਰਹੀ, ਬਾਕੀ ਮੁੰਡੇ ਬਹੁਤ ਅੱਛੇ ਖਿਡਾਰੀ ਆ। ਵਾਲੀਬਾਲ ਦੇ ਮੁੰਡਿਆਂ ਨੇ ਕਮਾਲ ਕਰਤੀ, ਬਹੁਤ ਅੱਛਾ ਖੇਡੇ ਸਾਰੇ ਮੁੰਡੇ।
ਨਸ਼ੇ ਨਾਲ ਤੋੜੋ ਯਾਰੀ, ਖੇਡਾ ਨਾਲ ਜੋੜੋ ਯਾਰੀ ਪ੍ਰੋਗਰਾਮ ਤਹਿਤ ਫਿਰੋਜ਼ਪੁਰ ਪੁਲਿਸ ਵੱਲੋ ਖੇਡਾਂ ਦਾ ਆਯੋਜਨ। ਜੀ ਹਾਂ, ਫਿਰੋਜ਼ਪੁਰ ਪੁਲਿਸ ਵੱਲੋ ਗੱਟੀ ਰਹੀਮੇ ਕੇ ਖੇਡ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਪੁਲਿਸ ਮੁਖੀ ਮੈਡਮ ਸੋਮਿਆ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਨੌਜਵਾਨ ਵਰਗ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਨਸ਼ੇ ਨਾਲ ਤੋੜੋ ਯਾਰੀ, ਖੇਡਾਂ ਨਾਲ ਜੋੜੋ ਯਾਰੀ ਪ੍ਰੋਗਰਾਮ ਅਨੁਸਾਰ ਹੁਸੈਨੀਵਾਲਾ ਤੋਂ ਪਿੰਡਾਂ ਦੇ ਗੱਟੀ ਰਹੀਮੇ ਕੇ ਵਿਖੇ ਥਾਣਾ ਮੁਖੀ ਬਲਤੇਜ ਸਿੰਘ ਬਰਾੜ ਦੀ ਅਗਵਾਈ ਹੇਠ ਖੇਡ ਟੂਰਨਾਮੈਂਟ ਆਯੋਜਨ ਕੀਤੇ ਗਏ, ਜਿਸ ਵਿੱਚ ਵਾਲੀਬਾਲ, ਰੱਸਾਕੱਸੀ, ਦੌੜ, ਕ੍ਰਿਕਟ ਮੁਕਾਬਲੇ ਆਦਿ ਕਰਵਾਏ ਗਏ। ਇਸ ਖੇਡ ਟੂਰਨਾਮੈਂਟ ਦੇ ਮੁੱਖ ਮਹਿਮਾਨ ਬਲਕਾਰ ਸਿੰਘ ਡੀਐਸਪੀ ਡੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਡੀਐਸਪੀ ਬਲਕਾਰ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ। ਉਹਨਾਂ ਕਿਹਾ ਕਿ ਜੇਕਰ ਲੋਕ ਪੁਲਿਸ ਦਾ ਸਹਿਯੋਗ ਕਰਨ ਤਾਂ ਇਹਨਾਂ ਨਸ਼ਿਆਂ ਖਿਲਾਫ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ। ਉਹਨਾਂ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਨਸ਼ਿਆਂ ਨੂੰ ਰੋਕਣ ਲਈ ਪੁਲਿਸ ਦਾ ਪੂਰਾ ਸਹਿਯੋਗ ਕਰਨ। ਉਹਨਾਂ ਨੇ ਨੌਜਵਾਨ ਵਰਗ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣ। ਇਸ ਖੇਡ ਟੂਰਨਾਮੈਂਟ ਦੇ ਜੇਤੂ ਟੀਮਾਂ ਦੇ ਜੇਤੂ ਖਿਡਾਰੀਆਂ ਨੂੰ ਸਨਮਾਨ ਚਿੰਨ੍ਹ ਭੇਟ ਕਰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਨੇਕਾਂ ਹੀ ਪਤਵੰਤੇ ਸੱਜਣ ਹਾਜ਼ਰ ਰਹੇ। ਹੁਸੈਨੀਵਾਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ। ਦੇਖੋ ਪੂਰੀ ਰਿਪੋਰਟ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸ਼ਾਬਾਸ਼, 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 ਬੱਚੇ ਗਏ।
ਗੱਟੀ ਰਹੀਮੇ ਕੇ ਵਿੱਚ ਕੀ ਪ੍ਰੋਗਰਾਮ ਸੀ ਅੱਜ?
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਐਸਐਸਪੀ ਫਿਰੋਜ਼ਪੁਰ ਮੈਡਮ ਸੌਮਿਆ ਮਿਸ਼ਰਾ ਜੀ ਆਈਪੀਐਸ, ਉਹਨਾਂ ਦੇ ਨਿਗਰਾਨੀ ਹੇਠ ਪਿੰਡ ਗੱਟੀ ਰਹੀਮਕੇ ਵਿਖੇ ਜਿਹੜਾ ਹੈ ਨਸ਼ਾ ਛਡਾਉਣ ਵਾਸਤੇ ਜਿਹੜਾ ਸੀ ਗੇਮਾਂ ਕਰਾਈਆਂ ਗਈਆਂ, ਜਿਹਦੇ ਵਿੱਚ ਆਸੇ-ਪਾਸੇ ਦੇ ਪਿੰਡਾਂ ਦੀਆਂ ਨੌਜਵਾਨ ਬੱਚਿਆਂ ਨੇ ਜਿਹੜਾ ਪਾਰਟੀਸਪੇਟ ਕੀਤਾ ਹੈ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਉਹਦਾ ਮੇਨ ਮਕਸਦ ਇਹ ਹੈ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਪ੍ਰੇਰਿਤ ਕਰਨ ਲਈ ਜਿਹੜਾ ਹੈ ਉਹ ਮੇਨ ਗੇਮਾਂ ਕਰਾਉਣ ਦਾ ਮਕਸਦ ਸੀਗਾ। ਔਰ ਅੱਜ ਮੈਂ ਆਪ ਦੇ ਮਾਧਿਅਮ ਰਾਹੀਂ ਇੱਥੋਂ ਦੀ ਜਨਤਾ ਨੂੰ ਅਪੀਲ ਵੀ ਕਰਦਾ, ਉਹ ਕਿਰਪਾ ਕਰਕੇ ਜੇ ਕੋਈ ਸਮਾਜ ਦੇ ਵਿੱਚ ਅਜਿਹੀ ਬੁਰਾਈ ਦਾ ਪੱਲਾ ਫੜੀ ਫਿਰਦਾ ਹੈ, ਉਹ ਕਿਰਪਾ ਕਰਕੇ ਛੱਡ ਕੇ ਮੁੱਖ ਧਾਰਾ ਦੇ ਵਿੱਚ ਆ ਜਾਏ, ਉਹਨੂੰ ਸਮਾਜ ਦੇ ਵਿੱਚ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਊਗਾ।
ਪ੍ਰਧਾਨ ਜੀ, ਅੱਜ ਪਿੰਡ ਗੱਟੀ ਰਹੀਮੇਕੇ ਵਿਖੇ ਨਸ਼ੇ ਨਾਲ ਤੋੜੋ ਯਾਰੀ, ਖੇਡਾਂ ਨਾਲ ਜੋੜੋ ਯਾਰੀ ਪ੍ਰੋਗਰਾਮ ਕਰਵਾਇਆ ਗਿਆ ਹੈ। ਕਿਸ ਤਰ੍ਹਾਂ ਰਿਸਪੌਂਸ ਮਿਲਿਆ ਜੀ?
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਪੰਜਾਬ ਦੇ ਡੀਜੀਪੀ ਸਾਹਿਬ ਔਰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜੋ ਅੱਜ ਨਸ਼ਿਆਂ ਦੇ ਸੰਬੰਧ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ, ਚਾਹੇ ਖੇਡ ਮੇਲਾ ਲਾ ਲਓ, ਚਾਹੇ ਕਿਸੇ ਤਰ੍ਹਾਂ ਦਾ ਵੀ, ਉਹਦੇ 'ਚ ਇੱਕ ਚੰਗਾ ਸੁਨੇਹਾ ਗਿਆ ਬੱਚਿਆਂ ਦੇ ਵਿੱਚ। ਜਿਹੜਾ ਸਾਡਾ ਇਲਾਕਾ ਸਰਹੱਦੀ ਏਰੀਆ ਗੱਟੀ ਰਹੀਮਕੇ, ਜਿਵੇਂ ਆਪਾਂ ਖੜ੍ਹੇ ਆ, ਸੋ ਜਮਾਂ ਜ਼ੀਰੋ ਲਾਈਨ ਤੇ ਹੈ। ਅੱਜ ਇਸ ਚੀਜ਼ ਦੇ ਨਾਲ ਜੋ ਗੇਮਾਂ ਹੋਈਆਂ, ਬੜਾ ਵਧੀਆ ਜਿਹੜਾ ਇੱਕ ਮੈਸੇਜ ਗਿਆ ਲੋਕਾਂ ਦੇ ਵਿੱਚ। ਔਰ ਮੈਂ ਵੀ ਅਪੀਲ ਕਰਦਾ, ਜਿਹੜੇ ਕੋਈ ਮਾੜੇ ਅਨਸਰ ਨੇ, ਸੋ ਉਹ ਬਾਜ ਆ ਜਾਣ। ਨਾਲ ਪੁਲਿਸ ਔਰ ਪਬਲਿਕ ਦਾ ਜਿਹੜਾ ਰਿਸ਼ਤਾ ਇੱਕ ਨੌ ਮਾਸ ਦਾ ਰਿਸ਼ਤਾ ਹੈ, ਇਕੱਲੀ ਪੁਲਿਸ ਵੀ ਨਹੀਂ ਕੁਝ ਕਰ ਸਕਦੀ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਸੁਨੇਹਾ ਮੈਂ ਵੀ ਦੇਣਾ ਚਾਹੁੰਦਾ, ਸੋ ਸਾਰਿਆਂ ਨੂੰ ਸਾਡੇ 'ਤੇ ਇਕਾਗਰਤਾ ਪੈਦਾ ਕਰਨੀ ਚਾਹੀਦੀ ਹੈ ਤਾਂ ਜੋ ਨਸ਼ੇ ਨੂੰ ਜੜ੍ਹੋਂ ਪੱਟਿਆ ਜਾਵੇ।